ਲਾਪਤਾ ਹੋਏ ਨੌਜਵਾਨ ਦੀ ਨਹਿਰ ਕੰਢਿਓਂ ਮਿਲੀ লাশ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਿਹਾਰੀਪੁਰ ਦਾ 23 ਸਾਲਾ ਨੌਜਵਾਨ ਅਜੇ ਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ ਜੋ 28 ਤਰੀਕ ਤੋਂ ਲਾਪਤਾ ਸੀ ਉਸ ਦੀ লাশ ਖਡੂਰ ਸਾਹਿਬ ਕੋਲ ਪੈਂਦੀ ਨਹਿਰ ਕੋਲ ਅੱਜ 5ਵੇਂ ਦਿਨ ਨਹਿਰ ਦੇ ਕੰਢਿਓਂ ਮਿਲੀ ਇਸ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ 28 ਤਰੀਕ ਨੂੰ ਘਦੂਰ ਸਾਹਿਬ ਵਾਸਤੇ ਗਿਆ ਸੀ ਅਤੇ ਮੁੜਕਰ واپس ਨਹੀਂ ਆਇਆ ਅਸੀਂ ਉਸ ਨੂੰ ਲਗਾਤਾਰ ਲੱਭਦੇ ਰਹੇ ਪਰ ਉਹ ਕਿਧਰੇ ਨਹੀਂ ਮਿਲਿਆ ਉਹਨਾਂ ਦੱਸਿਆ ਕਿ ਉਹਨਾਂ ਦੇ ਲੜਕੇ ਦੀ ਨੇਵੀ ਵਿੱਚ ਸਿਲੈਕਸ਼ਨ ਹੋ ਚੁੱਕੀ ਸੀ ਅਤੇ 1-2 ਦਿਨਾਂ ਵਿੱਚ ਉਸਨੇ ਡਿਊਟੀ ਤੇ ਵੀ ਚਲੇ ਜਾਣਾ ਸੀ ਪਰ ਅੱਜ ਉਸ ਦੀ লাশ ਘਦੂਰ ਸਾਹਿਬ ਕੋਲ ਪੈਂਦੀ ਨਹਿਰ ਦੀ ਪਟੜੀ ਕੋਲ ਮਿਲੀ ਪਰਿਵਾਰਕ ਮੈਂਬਰਾਂ ਨੇ ਸ਼ੱਕ ਜਤਾਇਆ ਹੈ ਕਿ ਉਹਨਾਂ ਦੇ ਲੜਕੇ ਦਾ ਕਿਸੇ ਵੱਲੋਂ ਕਤਲ ਕੀਤਾ ਗਿਆ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕਰਕੇ ਜੇਲ੍ਹ ਵਿੱਚ ਬੰਦ ਕੀਤਾ ਜਾਵੇ ਚੌਂਕੀ ਖਡੂਰ ਸਾਹਿਬ ਦੀ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ লাশ ਨੂੰ ਕਬਜ਼ੇ ਵਿੱਚ ਲੈ ਕੇ ਤਰਨਤਾਰਨ ਵਿਖੇ ਪੋਸਟਮਾਰਟਮ ਲਈ ਭੇਜਿਆ ਗਿਆ ਆਉ ਗੱਲਬਾਤ ਕਰਦੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ ਉਹਨਾਂ ਦਾ ਕੀ ਕਹਿਣਾ ਤੁਸੀਂ ਦੇਖਦੇ ਰਹੋ ਡੇਲੀ ਪ੍ਰਾਈਮ ਨਿਊ 24 ਦੇ ਨਾਲ ਪੱਤਰਕਾਰ ਬਾਬਾ ਗੁਰਦੇਵਾਲ ਸਿੰਘ ਦੀ ਵਿਸ਼ੇਸ਼ ਰਿਪੋਰਟ ਮੇਰਾ ਮਕਸਤ ਸਿੰਘ ਮੇਰਾ ਪੋਤਰਾ 28 ਤਰੀਕ ਨੂੰ 10:30 ਵਜੇ ਉੱਠ ਕੇ ਤਿਆਰੀ ਕਰਕੇ ਦਾੜੀ ਕਟਾਉਣ ਵਾਸਤੇ ਟੂਰ ਸਾਹਿਬ ਆਇਆ ਸੀਗਾ ਦਾੜੀ ਕਟਾ ਕੇ ਉਹਦੇ ਮਗਰ ਕੋਈ ਬੱਚਾ ਬੈਠਾ ਵਾ ਉਹਦੇ ਹਾਂ ਦਾ ਹੀ ਹੋਊਗਾ ਨਾਲ ਬੈਠਾ ਸੁਣਿਆ ਗਿਆ ਤੇ ਉਦੋਂ ਬਾਅਦ ਵਿੱਚ ਕੋਈ ਸਾਨੂੰ ਉਹਦਾ ਸੁਰ ਪਤਾ ਨਹੀਂ ਲੱਗਾ ਅਸੀਂ ਕਿ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਲਵਦਿਆਂ ਨੂੰ ਚੌਂਕੀ ਜੀ ਮਤਲਬ ਰਿਪੋਰਟ ਕਰਾਈ ਆ ਤੇ ਬਾਕੀ ਥਾਣੇ ਦੇ ਵਿੱਚ ਵੀ ਸਭ ਕੁਝ ਲਿਖਾਇਆ ਗਿਆ ਵਾ ਅਫਸਰਾ ਤੱਕ ਵੀ ਗੱਲਬਾਤ ਕੀਤੀ ਗਈ ਪਰ ਅੱਜ ਸਾਨੂੰ ਸਵੇਰੇ ਪਤਾ ਲੱਗਾ ਜਦੋਂ ਅਸੀਂ ਚੌਂਕੀ ਆਏ ਆ ਤੇ ਕਿਸੇ ਨੇ ਦੱਸਿਆ ਵੀ ਇੱਕ ਕੋਈ ਲੜਕਾ ਵਾ ਜਿਹੜਾ ਉਹ ਨਹਿਰ ਦੀ ਪਰੜੀ ਦੇ ਉੱਤੇ ਪਿਆ ਵਾ ਜਦੋਂ ਇੱਥੇ ਆਣ ਕੇ ਵੇਖਿਆ ਤੇ ਉਹ ਅਸੀਂ ਪਛਾਣਿਆ ਤੇ ਉਹ ਸਾਡਾ ਲड़का ਅਜੀਤ ਦੀਪ ਨਿਕਲਿਆ। ਸਕੇ ਨਾਮ ਕੀ ਮੁੰਡੇ ਦਾ? ਉਹਦਾ ਨਾਮ ਸੀ ਅਜੀਤ ਸਿੰਘ ਸਨੋ ਪੁਲਿੰਦਰ ਸਿੰਘ ਜੀ ਕਿੰਨੇ ਕੁਮਰ ਸੀ? ਉਮਰ 23 ਸਾਲ। ਅਜੇ ਵਿਆਹ ਹੈ? ਨਹੀਂ ਹਾਲੇ ਮੈਰੜੀ ਸੀ। ਅਸਲੀ ਤੇ ਕੀ ਮੰਗ ਕਰਦੇ ਹੋ? ਕੀ ਲੱਗਦਾ ਤੁਹਾਨੂੰ? ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਕਤਲ ਕੀਤਾ ਗਿਆ ਤੇ ਇਹਦੇ ਜੋ ਵੀ ਕਾਤਲ ਆ ਨਾ ਉਹਨਾਂ ਨੂੰ ਫੜਿਆ ਜਾਵੇ ਤੇ ਸਾਡੇ ਇਸ ਬੱਚੇ ਨੂੰ ਮਰੇ ਹੋਏ ਬੱਚੇ ਨੂੰ ਇਨਸਾਫ ਦਵਾਇਆ ਜਾਵੇ। ਹਾਂਜੀ ਭਰਾਂਜੀ ਕੀ ਹਾਲ ਹੈ ਆਪਣਾ ਮੈਂ ਦਿਆਲ ਸਿੰਘ ਮੀਆਂਵੰਦੇ ਕਿਸਾਨ ਮਜ਼ਦੂਰ ਸਿੰਘਰ ਕਮੇਟੀ ਪੰਜਾਬ ਕੀ ਗੱਲ ਬਾਤ ਹੋਈ ਹੈ ਨੈਤੂ ਜਿਹੜੀ ਨੌਜਵਾਨ ਦੀ ਲਾਡ ਸਾਡਾ ਨਾ ਜੂਨ ਪ੍ਰਧਾਨ ਮਹਤਾਰ ਸਿੰਘ ਪਿਆਰੀਪੁਰ ਇਹਨਾਂ ਦਾ ਪੁੱਤਰਾ ਜਿਹੜਾ ਵਾ ਇਹ 28 ਤਰੀਕ ਦਾ ਹੀ ਦਾਵਾ ਇਹ ਘਰੋਂ ਗਿਆ ਸੀ ਆਪਣੇ ਕਟੂਰ ਸਾਹਿਬ ਦਾੜੀ ਕਟਿੰਗ ਕਰਾਉਣ ਵਾਤੀ ਗਿਆ ਹੈਗਾ ਉਹਦੇ ਨਾਲ ਉਹਥੇ ਮੁੜ ਕੇ ਤੇ ਯਾਰ ਦੋਸਤ ਵੀ ਸਾਨੂੰ ਪਤਾ ਲੱਗਾ ਨਾ ਰਹੇਗੇ 28 ਨੂੰ ਵੀ ਟੈਲੀਫੋਨ ਕਰਦੇ ਰਹੇ ਟੈਲੀਫੋਨ ਨਹੀਂ ਮੁੰਡੇ ਨੇ ਚੁੱਕਿਆ ਕਿ ਰਹੀ 29 ਤਰੀਕ ਨੂੰ ਕੱਤੇ ਰਿਹਾ ਅਹੀਂ ਰਿਸ਼ਤੇਦਾਰੀਆਂ ਜਿਵੇਂ ਲੱਭਦੇ ਰਹੇ ਕਿਤੇ ਨਹੀਂ ਲੱਭਾ ਫਿਰ ਅਹੀਂ ਸੋਮਵਾਰ ਜਿਹੜਾ ਸਾਡਾ ਤਰਨਾ ਇਹ ਆਪਣੇ ਤਰਨ ਤਰਨ ਐਸਐਸਪੀ ਦੇ ਫਿਰ ਅਹੀਂ ਸ਼ਾਮਾਂ ਨੂੰ ਆ ਕੇ ਦਰਖਾਹ ਦਿੱਤੀ ਵੀ ਸਾਡਾ ਇਤਰਾ ਬੱਚਾ ਇਹਦਾ ਨਹੀਂ ਲੱਭਣ ਡਿਆ ਫਿਰ ਡਿਪਟੀ ਸਾਹਿਬ ਨੂੰ ਵੀ ਅਹੀਂ ਜਿਹੜੇ ਉਹਦੇ ਮੋਬਾਈਲ ਨੰਬਰ ਦਿੱਤੇ ਸਾਰੇ ਟ੍ਰੇਸ ਕਰਾਉਣ ਵਾਸਤੇ ਫਿਰ ਅਹੀਂ ਉਦੋਂ ਦੇ ਲੱਭਣ ਰਹੇ ਹਾਂ ਫਿਰ ਸਾਨੂੰ ਅੱਜ ਚੌਂਕੀ 'ਚ ਇੱਕ ਬੰਦੇ ਨੇ ਦੱਸਿਆ ਵੀ ਇੱਕ ਲਾਸ਼ ਜਿਹੜੀ ਆ ਡੈੱਡ ਬਾਡੀ ਜਿਹੜੀ ਉੱਥੇ ਪਈ ਆ ਨਹਿਰ ਤੇ ਵੇਖੋ 29 ਤਰੀਕ ਦੀ ਪਈ ਆ ਉਹ ਫਿਰ ਅਹੀਂ ਧਿਆਨ ਕੇ ਵੇਖਿਆ ਤੇ ਬੱਚਾ ਸਾਡਾ ਹੈਗਾ ਸਨਾਖਤ ਹੋ ਗਈ ਉਹ ਹਾਂ ਸਨਾਖਤ ਹੋ ਗਈ ਆ ਸਾਨੂੰ ਇਤਨਾ ਸ਼ੱਕ ਹੈ ਜਿਤਨਾ ਉਹਦਾ ਕਤਲ ਕੀਤਾ ਵਾ ਕਿ ਉਹ ਇੱਕ ਚਪਲ ਹੋਇਆ ਕਿ ਲੱਗ ਪਈਆ ਇੱਕ ਚਪਲ ਉਹਦੇ ਪੈਰੀਆਂ ਜੀ ਉਹਨੇ ਓਵਰਡੋਜ਼ ਕੀਤੀ ਹੁੰਦੀ ਤੇ ਫਿਰ ਉਹਨੇ ਥੋੜਾ ਆ ਆਪਣੇ ਲੱਤਾਂ ਨ ਬੁੜਕੇ ਨਾ ਹੀ ਕੋ ਤਰਸ ਤਰਸ ਕੇ ਉਹਨੇ ਮਾਰਨਾ ਹੈ ਸਾਨੂੰ ਯਾਦ ਆ ਵੀ ਉਹਦੇ ਸਿਰ 'ਚ ਸੱਟ ਮਾਰ ਕੇ ਉਹਦਾ ਕਤਲ ਕੀਤਾ ਗਿਆ ਕੀ ਮੰਗੋ ਸਾਡੀ ਮੰਗੀ ਹੋਏ ਸਾਨੂੰ ਇਨਸਾਫ ਚਾਹੀਦਾ ਵਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਮੁਲਾਜੇ ਵਾਤੀਆਂ ਲੈ ਕੇ ਚੱਲਦੇ ਆ ਡੱਡ ਬਾਡੀ ਪਰ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਦੂਸੀ ਉਫੜ ਹੀ ਨਹੀਂ ਜਾਂਦੇ ਸਿੰਘ ਤੇ ਮੈਂ ਅਜੀ ਦੀਪਦਾ ਮਾਮਾ ਇਹ ਇਹਦੀ ਸਿਲੈਕਸ਼ਨ ਹੋ ਚੁੱਕੀ ਸੀ ਸੌਮਵਾਰ ਸੌਮਵਾਰ ਇਹਨੇ ਸ਼ਿਪ ਤੇ ਜਾਣਾ ਸੀ ਬੰਬੇ ਤੇ ਸਾਰੇ ਘਰ ਦੇ ਜਿੱਦਾ ਤਿਆਰੀਆਂ ਕਰਦੇ ਹੁੰਦੇ ਵੀ ਚਲੋ ਇੱਕ ਦਿਨ ਰਹਿ ਗਿਆ ਤਾਂ ਅਸੀਂ ਤਿਆਰੀਆਂ ਕਰਦੇ ਆਂ ਇਹ ਦਾਦਾ ਜੀ ਨੇ ਉਹਦੇ ਇਹਨਾਂ ਨੂੰ ਸ਼ੁਕਰ ਆਮ ਨੇ ਇਹਨੂੰ ਸ਼ਾਪਿੰਗ ਕਰਾਈਏ ਵੀ ਚਲੋ ਸਾਰਾ ਸਮਾਨ ਤਿਆਰ ਕਰਨ ਦੇ ਸੀ ਵੀ ਸੌਮਵਾਰ ਜਾਣਾ ਪੁੱਤ ਨੇ ਪਰ ਜਿਹੜਾ ਸੈਟਰਡੇ ਨੂੰ ਇਹਨੂੰ ਸਵੇਰੇ 9:30 ਵਜੇ ਫੋਨ ਆਉਂਦਾ ਨਾ ਉਹਦੇ ਫੋਨ ਦੇ ਆਧਾਰ ਤੇ ਕਿਸੇ ਦਿਨ ਨੂੰ ਸੱਧਿਆ ਤੇ ਜਿਹੜਾ ਇਹਨਾਂ ਇਹ ਵਾਰਦਾਤ ਹੋਈ ਆ ਸਿਰ ਸਾਰਾ ਫਿਸਿਆ ਪਿਆ ਹੈਗਾ ਆ ਹੱਥ ਜਿੱਦਾਂ ਆਪਾਂ ਲਾਸ਼ ਨੂੰ ਧੂਕੇ ਲੈ ਕੇ ਜਾਣੇ ਨਾ ਹੱਥੇ ਦਾ ਜੇ ਤੁਸੀਂ ਮੌਕਾ ਦੇਖਿਓਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਸਾਫ਼ ਕੀ ਹੋਇਆ ਹੈ ਨਾ ਤੇ ਪਲੀਜ਼ ਸਾਨੂੰ ਇਨਸਾਫ਼ ਚਾਹੀਦਾ ਹੈ ਕਿਉਂਕਿ ਇਕੱਲਾ-ਕੱਲਾ ਮਾਪਿਆਂ ਦਾ ਪੁੱਤ ਸੀਗਾ ਸਾਨੂੰ ਬਹੁਤ ਦੁੱਖ ਆ ਸਾਡਾ ਭਨੇਵਾ ਅਸੀਂ 24 ਘੰਟੇ ਨਾਲ ਰਹਿੰਦੇ ਸੀ ਅਸੀਂ ਤੇ ਬਹੁਤ ਹੀ ਦੁੱਖ ਦਾ ਟਾਈਮ ਹੈ ਜੀ ਪਲੀਜ਼ ਜਿੰਨੇ ਵੀ ਕੀਤਾ ਸਾਡੀ ਸਹੈਲਪ ਕੀਤੀ ਜਾਵੇ ਤੇ ਉਹਨਾਂ ਾਕਾਤਾਂ ਤੱਕ ਪਹੁੰਚਾ ਜਾਵੇ